ਇੱਕ ਪੱਤਰਕਾਰ ਜੋ ਕਿ ਅਕਸਰ ਹੀ ਵੱਖ-ਵੱਖ ਧਰਮਾਂ ਦੀਆਂ ਸਭਾਵਾਂ ਦੇ ਵਿੱਚ ਜਾਂਦਾ ਸੀ, ਉਸ ਦੀ ਰੂਹ ਦੀ ਖੋਜ ਅਤੇ ਪੱਤਰਕਾਰੀ ਦੀ ਜ਼ਿੰਮੇਵਾਰੀ ਉਸ ਨੂੰ ਕਦੇ ਮੰਦਰਾਂ, ਕਦੇ ਗੁਰਦੁਆਰਿਆਂ ਤੇ ਕਦੇ ਚਰਚਾਂ ਦੇ ਵਿੱਚ ਖਿੱਚ ਲੈ ਕੇ ਜਾਂਦੀ ਸੀ। ਇੱਕ ਦਿਨ ਉਹ ਚਰਚ ਵਿੱਚ ਪਹੁੰਚਿਆ। ਚਰਚ ਦਾ ਮਾਹੌਲ ਸ਼ਾਂਤ ਸੀ, ਪਰ ਅੰਦਰ ਇੱਕ ਅਜੀਬ ਸਮਸੇ ਦੀ ਧੁਨ ਸੀ। ਮੋਮਬੱਤੀਆਂ ਦੀ ਰੋਸ਼ਨੀ ਚਾਰੇ ਪਾਸੇ ਫੈਲੀ ਹੋਈ ਸੀ ਅਤੇ ਸੰਗਤ ਸ਼ਾਂਤੀ ਨਾਲ ਬੈਠੀ ਇੱਕ ਪਾਦਰੀ ਦੇ ਸ਼ਬਦਾਂ ਵਿੱਚ ਖੋਈ ਹੋਈ ਸੀ। ਪਾਦਰੀ ਦਾ ਪਹਿਰਾਵਾ ਚਿੱਟੇ ਕੁੜਤੇ ਵਰਗਾ ਸੀ, ਜਿਸ ਦੀ ਸਾਦਗੀ ਵਿੱਚ ਇੱਕ ਅਜੀਬ ਜਾਣੀ ਪਛਾਣੀ ਗੱਲ ਸੀ। ਉਸ ਦੇ ਹੱਥ ਵਿੱਚ ਮੋਮਬੱਤੀਆਂ ਅਤੇ ਉਸ ਦੀ ਆਵਾਜ਼ ਵਿੱਚ ਇੱਕ ਅਜਿਹੀ ਤਾਕਤ ਸੀ ਜੋ ਸੰਗਤ ਨੂੰ ਬੰਨ੍ਹ ਰਹੀ ਸੀ। ਪੱਤਰਕਾਰ ਨੇ ਜਦੋਂ ਉਸ ਪਾਦਰੀ ਦੇ ਚਿਹਰੇ ਵੱਲ ਧਿਆਨ ਨਾਲ ਦੇਖਿਆ ਤਾਂ ਉਸ ਦੇ ਮਨ ਵਿੱਚ ਇੱਕ ਸਵਾਲ ਜਾਗਿਆ ਕਿ ਇਹ ਚਿਹਰਾ ਜਾਣਿਆ ਪਹਿਚਾਣਿਆ ਕਿਉਂ ਲੱਗਦਾ ਹੈ? ਉਸ ਨੇ ਆਪਣੀ ਯਾਦਾਸ਼ਤ ਨੂੰ ਟੋਹਣ ਦੀ ਕੋਸ਼ਿਸ਼ ਕੀਤੀ, ਕਿਤੇ ਪਹਿਲਾਂ ਮਿਲਿਆ ਸੀ ਜਾਂ ਕਿਤੇ ਮੇਰੇ ਨਾਲ ਤਾਂ ਨਹੀਂ ਪੜ੍ਹਿਆ। ਪਰ ਜਦੋਂ ਉਹ ਨੇੜੇ ਗਿਆ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਇਹ ਕੋਈ ਅਜਨਬੀ ਨਹੀਂ ਸੀ, ਇਹ ਸੁਰਜੀਤ ਸਿੰਘ ਸੀ, ਵਿਰਕਾਂ ਵਾਲੇ ਪਿੰਡ ਦਾ Granthi Singh, ਜਿਸ ਨੇ ਲਗਭਗ ਪੰਦਰਾਂ ਸਾਲ ਗੁਰਦੁਆਰਾ ਸਾਹਿਬ ਵਿੱਚ Granthi Singh ਦੀ ਸੇਵਾ ਕੀਤੀ। ਪਰ ਅੱਜ ਉਹ ਇੱਥੇ ਚਰਚ ਵਿੱਚ ਪਾਦਰੀ ਦੇ ਰੂਪ ਵਿੱਚ, ਕੇਸ ਕੱਟੇ ਹੋਏ, ਸਾਦੇ ਪਹਿਰਾਵੇ ਵਿੱਚ। ਜੀ ਹਾਂ, ਸੁਰਜੀਤ ਸਿੰਘ ਉਹ ਗ੍ਰੰਥੀ ਜੋ ਕਿ ਇਸ ਵਕਤ ਪਾਦਰੀ ਬਣਿਆ ਹੋਇਆ ਹੈ। ਉਸ ਪੱਤਰਕਾਰ ਦੇ ਮਨ ਵਿੱਚ ਸਵਾਲਾਂ ਦਾ ਤੂਫਾਨ ਉੱਠ ਰਿਹਾ ਸੀ ਕਿ ਸੁਰਜੀਤ ਸਿੰਘ ਜੋ ਕਦੇ ਗੁਰੂ ਘਰ ਦੀ ਸੇਵਾ ਦੇ ਵਿੱਚ ਰੁੱਝਿਆ ਰਹਿੰਦਾ, ਅੱਜ ਇੱਥੇ ਪਾਦਰੀ ਦੇ ਰੂਪ ਵਿੱਚ ਕਿਵੇਂ? ਕੀ ਮਜਬੂਰੀ ਸੀ? ਕੀ ਵਿਸ਼ਵਾਸ ਦੀ ਗੱਲ ਸੀ ਜਾਂ ਸਮਾਜ ਦੀ ਕੋਈ ਕਮੀ? ਜੀ ਹਾਂ, ਅੱਜ ਅਸੀਂ ਤੁਹਾਨੂੰ ਕੱਲੀ-ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਵਾਂਗੇ ਕਿ ਆਖਰਕਾਰ ਉਸ Granthi Singh ਦੀ ਐਸੀ ਕਿਹੜੀ ਮਜਬੂਰੀ ਸੀ ਜਿਸ ਦੇ ਚੱਲਦੇ ਉਹ Granthi Singh ਤੋਂ ਪਾਦਰੀ ਬਣ ਗਿਆ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਇਹ ਕਹਾਣੀ ਸਿਰਫ ਸੁਰਜੀਤ ਸਿੰਘ ਦੀ ਨਹੀਂ, ਸਗੋਂ ਉਸ ਸਮਾਜ ਦੀ ਵੀ ਹੈ ਜੋ ਅਕਸਰ ਹੀ ਆਪਣੇ ਆਈਡਲ ਜੋ ਹੁੰਦੇ ਨੇ ਉਹਨਾਂ ਨੂੰ ਭੁੱਲ ਜਾਂਦਾ ਹੈ। ਅੱਜ ਵੀ ਜਦੋਂ ਸਾਡੇ Granthi Singh ਸਾਈਕਲ ਦੇ ਉੱਪਰ ਗੁਰਦੁਆਰੇ ਜਾਂਦੇ ਹਨ ਤੇ ਆਪਾਂ ਦੂਜੇ ਧਰਮਾਂ ਦੀ ਗੱਲ ਕਰੀਏ, ਪੰਡਤ ਪਾਦਰੀ ਕਰੋੜਾਂ ਦੀਆਂ ਗੱਡੀਆਂ 'ਚ ਸਫ਼ਰ ਕਰਦੇ ਹਨ, ਤੇ ਗੁਰਦੁਆਰੇ ਦੀਆਂ ਕਮੇਟੀਆਂ ਅਕਸਰ ਹੀ ਆਪਣੇ ਸੇਵਕਾਂ ਨੂੰ ਉਹ ਸਤਿਕਾਰ ਅਤੇ ਸਹੂਲਤ ਨਹੀਂ ਦਿੰਦੀਆਂ ਜਿਸ ਦੇ ਉਹ ਹੱਕਦਾਰ ਨੇ। ਤੇ ਸੁਰਜੀਤ ਸਿੰਘ ਦੀ ਕਹਾਣੀ ਵੀ ਇਹੀ ਸਭ ਕੁਝ ਕਰਨ ਦੇ ਲਈ ਉਸ ਨੂੰ ਮਜਬੂਰ ਕਰਦੀ ਹੈ। ਤੁਸੀਂ ਜਦੋਂ ਇਸ ਕਹਾਣੀ ਨੂੰ ਪੂਰਾ ਸੁਣੋਗੇ ਨਾ, ਤੁਸੀਂ ਸੋਚਣ ਦੇ ਲਈ ਮਜਬੂਰ ਹੋ ਜਾਓਗੇ ਕਿ ਅੱਜ ਅਸੀਂ ਖੜੇ ਕਿੱਥੇ ਹਾਂ। ਸਾਡੇ ਮੰਦਰ ਗੁਰਦੁਆਰੇ ਸੋਨੇ ਦੇ ਨੇ, ਪਰ ਉਸੇ ਹੀ ਗੁਰਦੁਆਰਿਆਂ ਦੇ ਵਿੱਚ ਗੁਰਦੁਆਰਿਆਂ ਦੇ ਵਿੱਚ ਕਰੋੜਾਂ ਕਰੋੜਾਂ ਰੁਪਏ ਦਾ ਮਾਰਬਲ ਲੱਗਿਆ ਹੋਇਆ ਹੈ, ਗੁਰਦੁਆਰਿਆਂ ਦੇ ਵਿੱਚ ਸੋਨਾ ਲੱਗਿਆ ਹੋਇਆ ਹੈ, ਪਰ ਉਸੇ ਗੁਰਦੁਆਰੇ ਵਿੱਚ ਡਿਊਟੀ ਕਰਨ ਵਾਲਾ Granthi Singh ਅੱਜ ਪੰਜ ਹਜ਼ਾਰ ਰੁਪਏ ਦੀ ਨੌਕਰੀ ਕਰਦਾ ਹੈ ਅਤੇ ਸਾਈਕਲ ਤੇ ਗੁਰਦੁਆਰਾ ਡਿਊਟੀ ਕਰਨ ਆਉਂਦਾ ਹੈ। ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਸਾਡੇ ਸਮਾਜ ਨੂੰ। ਸਾਡੀਆਂ ਕਮੇਟੀਆਂ ਜੋ ਕਿ ਆਪਣਾ ਘਰ ਭਰ ਰਹੀਆਂ ਨੇ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਸੁਰਜੀਤ ਸਿੰਘ ਉਸ ਦੀ ਐਸੀ ਕਿਹੜੀ ਮਜਬੂਰੀ ਹੋ ਗਈ ਕਿ ਜਿਸ ਦੇ ਚੱਲਦੇ ਉਹ ਅੱਜ ਗ੍ਰੰਥੀ ਸਿੰਘ ਤੋਂ ਪਾਦਰੀ ਬਣ ਗਿਆ। ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ ਉਸ ਦੀ ਪੂਰੀ ਸਟੋਰੀ ਨੂੰ ਸੁਣ ਕੇ। ਤੁਸੀਂ ਅਖੀਰ ਤੱਕ ਬਣੇ ਰਹੋ ਤੇ ਕੱਲੀ ਕੱਲੀ ਗੱਲ ਨੂੰ ਸੁਣਿਓ, ਸੋਚਿਓ ਅਤੇ ਵਿਚਾਰਿਓ ਕਿ ਸੁਰਜੀਤ ਸਿੰਘ ਦੇ ਨਾਲ ਐਸਾ ਕਿਉਂ ਹੋਇਆ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੀ ਨਜ਼ਰ ਦੇ ਵਿੱਚ ਹੋਰ ਵੀ ਕਿਸੇ ਗ੍ਰੰਥੀ ਸਿੰਘ ਦੇ ਨਾਲ ਇਦਾਂ ਧੱਕਾ ਹੋ ਰਿਹਾ ਹੈ। ਸੁਰਜੀਤ ਸਿੰਘ ਦੀ ਜੋ ਕਹਾਣੀ ਹੈ ਉਹ ਸ਼ੁਰੂ ਹੁੰਦੀ ਹੈ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿਰਕਾਂ ਤੋਂ, ਜੋ ਕੇਂਦਰ ਸ਼ਹਿਰ ਦੇ ਨੇੜੇ ਸਥਿਤ ਹੈ। ਸੁਰਜੀਤ ਸਿੰਘ ਦਾ ਪਰਿਵਾਰ ਪੀੜ੍ਹੀਆਂ ਤੋਂ ਹੀ ਗੁਰੂ ਘਰ ਦੀ ਸੇਵਾ ਵਿੱਚ ਸਮਰਪਿਤ ਸੀ। ਉਸ ਦੇ ਪੜਦਾਦੇ, ਦਾਦੇ, ਪਿਤਾ ਸਾਰੇ ਗ੍ਰੰਥੀ ਸਨ। ਯਾਨੀ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਇਹ ਸੀ ਕਿ ਜਿਹੜਾ ਵੀ ਕੋਈ ਬੱਚਾ ਜਨਮ ਲੈਂਦਾ ਸੀ ਉਹ ਗੁਰੂ ਨੂੰ ਸਮਰਪਿਤ ਹੋ ਜਾਂਦਾ ਸੀ। ਉਹਨਾਂ ਨੇ ਗ੍ਰੰਥੀ ਸਿੰਘ ਹੀ ਬਣਨਾ ਸੀ। ਉਹਨਾਂ ਨੇ ਕਿਹਾ ਕਿ ਅਸੀਂ ਗ੍ਰੰਥੀ ਸਿੰਘ ਹੀ ਬਣਨਾ ਹੈ। ਇਹ ਸੁਰਜੀਤ ਸਿੰਘ ਦੀ ਅੱਠਵੀਂ ਪੀੜ੍ਹੀ ਸੀ ਜੋ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦੀ ਸੀ। ਸੁਰਜੀਤ ਸਿੰਘ ਨੂੰ ਬਚਪਨ ਤੋਂ ਹੀ ਗੁਰਬਾਣੀ ਦੀਆਂ ਤੁਕਾਂ ਸੁਣ ਕੇ ਵੱਡਾ ਹੋਇਆ। ਉਸ ਦੇ ਪਿਤਾ ਸਰਦਾਰ ਮਹਿੰਦਰ ਸਿੰਘ ਜੋ ਹਰ ਰੋਜ਼ ਸਵੇਰੇ ਗੁਰਦੁਆਰੇ ਜਾਂਦੇ, ਅਰਦਾਸ ਕਰਦੇ ਅਤੇ ਸੰਗਤ ਨੂੰ ਗੁਰਬਾਣੀ ਦਾ ਮਰਮ ਸਮਝਾਉਂਦੇ। ਸੁਰਜੀਤ ਸਿੰਘ ਨੇ ਵੀ ਆਪਣੇ ਪਿਤਾ ਤੋਂ ਸਿੱਖਿਆ ਕਿ ਗੁਰੂ ਘਰ ਦੀ ਸੇਵਾ ਸਿਰਫ ਕੰਮ ਨਹੀਂ, ਸਗੋਂ ਜੀਵਨ ਜੀਣ ਦਾ ਮਕਸਦ ਹੈ। ਸੁਰਜੀਤ ਸਿੰਘ ਦੀ ਗੁਰੂ ਘਰ ਪ੍ਰਤੀ ਅਟੂਟ ਆਸਥਾ ਸੀ। ਉਸ ਨੇ ਬਚਪਨ ਵਿੱਚ ਹੀ ਗੁਰਬਾਣੀ ਦੀਆਂ ਪੰਕਤੀਆਂ ਨੂੰ ਰੱਟ ਲਿਆ। ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਸ਼ਕਤੀ ਸੀ ਜੋ ਸੰਗਤ ਨੂੰ ਮੰਤਰਮੁਗਧ ਕਰ ਦਿੰਦੀ ਸੀ। ਜਦੋਂ ਉਹ ਅਠਾਰਾਂ ਸਾਲ ਦਾ ਹੋਇਆ ਤਾਂ ਉਸਨੇ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਦੀ ਸੇਵਾ ਸੰਭਾਲ ਲਈ। ਉਸ ਦੀ ਲਗਨ ਅਤੇ ਸਮਰਪਣ ਨੇ ਪਿੰਡ ਵਾਸੀਆਂ ਦਾ ਦਿਲ ਜਿੱਤ ਲਿਆ। ਸੁਰਜੀਤ ਸਿੰਘ ਦੀ ਕਹਾਣੀ ਅਜੇ ਸ਼ੁਰੂਆਤੀ ਪੜਾਅ ਵਿੱਚ ਹੈ ਅਤੇ ਇਸ ਨੂੰ ਤੁਹਾਡੀ ਬੇਨਤੀ ਅਨੁਸਾਰ ਹੋਰ ਵੀ ਮੈਂ ਅੱਗੇ ਸੁਣਾਉਣ ਜਾ ਰਿਹਾ ਹਾਂ ਕਿ ਕਿਵੇਂ ਉਸ ਦੀ ਜ਼ਿੰਦਗੀ ਦੇ ਵਿੱਚ ਐਦਾਂ ਦਾ ਤੂਫਾਨ ਆਇਆ ਕਿ ਉਸ ਨੂੰ ਮਜਬੂਰਨ ਗ੍ਰੰਥੀ ਸਿੰਘ ਦਾ ਕੰਮ ਛੱਡਣਾ ਪਿਆ। ਗ੍ਰੰਥੀ ਸਿੰਘ ਬਣਨ ਤੋਂ ਬਾਅਦ ਅੱਜ ਉਹ ਪਾਦਰੀ ਕਿਵੇਂ ਬਣਿਆ, ਹੁਣ ਆਪਾਂ ਮੁੜ ਉਸੇ ਹੀ ਮੁੱਦੇ ਤੇ ਆਉਂਦੇ ਹਾਂ ਕਿ ਜਦੋਂ ਪੱਤਰਕਾਰ ਨੇ ਉਸ ਨੂੰ ਦੇਖਿਆ, ਪੱਤਰਕਾਰ ਦੀਆਂ ਅੱਖਾਂ ਵਿੱਚ ਹੈਰਾਨੀ ਸੀ, ਦਿਲ ਦੇ ਵਿੱਚ ਸਵਾਲ ਸੀ ਅਤੇ ਮਨ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ। ਉਸਨੇ ਸੁਰਜੀਤ ਸਿੰਘ ਨੂੰ ਪਹਿਚਾਣ ਤਾਂ ਲਿਆ, ਪਰ ਇਹ ਸੁਰਜੀਤ ਸਿੰਘ ਉਹ ਨਹੀਂ ਸੀ ਜਿਸ ਨੂੰ ਉਹ ਜਾਣਦਾ ਸੀ। ਕਦੇ ਉਹ ਪੰਜ ਕਕਾਰਾਂ ਨਾਲ ਸਜਿਆ, ਗੁਰਬਾਣੀ ਦੀਆਂ ਤੁਕਾਂ ਨਾਲ ਸੰਗਤ ਨੂੰ ਜੋੜਨ ਵਾਲਾ ਸੁਰਜੀਤ ਸਿੰਘ ਅੱਜ ਚਿੱਟੇ ਕੁੜਤੇ ਵਿੱਚ, ਮੋਮਬੱਤੀਆਂ ਦੀ ਰੋਸ਼ਨੀ ਵਿੱਚ ਚਰਚ ਦੀ ਮੰਜੀ ਤੇ ਬੈਠਾ ਹੈ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਗਹਿਰਾਈ ਸੀ, ਜਿਵੇਂ ਕੋਈ ਅਣਕਿਹਾ ਦਰਦ, ਕੋਈ ਅਣਸੁਣੀ ਕਹਾਣੀ ਉਸ ਦੇ ਅੰਦਰ ਲੁਕੀ ਹੋਵੇ। ਪੱਤਰਕਾਰ ਨੇ ਆਪਣੀ ਜਗ੍ਹਾ ਤੇ ਬੈਠ ਕੇ ਸੋਚਣਾ ਸ਼ੁਰੂ ਕਰ ਦਿੱਤਾ ਕਿ ਇਹ ਕੀ ਵਜ੍ਹਾ ਹੋ ਸਕਦੀ ਹੈ ਕਿ ਸੁਰਜੀਤ ਸਿੰਘ ਨੇ ਆਪਣੀ ਮਰਜ਼ੀ ਨਾਲ ਇਹ ਰਾਹ ਚੁਣਿਆ ਜਾਂ ਜ਼ਿੰਦਗੀ ਦੀਆਂ ਮਜਬੂਰੀਆਂ ਨੇ ਉਸ ਨੂੰ ਇਸ ਮੋੜ ਤੇ ਲਿਆਂਦਾ। ਤੇ ਅੱਜ ਦੀ ਇਸ ਕਹਾਣੀ ਉਸ ਸੱਚ ਦੇ ਵੱਲ ਲੈ ਕੇ ਜਾਵਾਂਗੇ ਜਦੋਂ ਸੁਰਜੀਤ ਸਿੰਘ ਨੂੰ ਗੁਰੂ ਘਰ ਦੀ ਸੇਵਾ ਛੱਡ ਕੇ ਚਰਚ ਦੀ ਮੰਜੀ ਤੇ ਪਹੁੰਚਾ ਦਿੱਤਾ। ਇਹ ਇਕੱਲਾ ਸੁਰਜੀਤ ਸਿੰਘ ਨਹੀਂ, ਸੁਰਜੀ ਹੋਰ ਵੀ ਬਹੁਤ ਸੁਰਜੀਤ ਸਿੰਘ ਵਰਗੇ ਗ੍ਰੰਥੀ ਸਿੰਘ ਹੋਣਗੇ ਜਿਹੜੇ ਐਦਾਂ ਦੀਆਂ ਕਮੇਟੀ ਦੀਆਂ ਤਾਨੇ ਮਿਹਣਿਆਂ ਤੋਂ ਤੰਗ ਆ ਕੇ ਐਦਾਂ ਦੇ ਵੱਡੇ ਵੱਡੇ ਸਟੈਪ ਉਹਨਾਂ ਨੇ ਚੱਕੇ, ਵੱਡੇ ਵੱਡੇ ਕਦਮ ਉਹਨਾਂ ਨੇ ਚੁੱਕੇ। ਅੱਜ ਅਸੀਂ ਦੇਖਦੇ ਹਾਂ ਸਾਡੇ ਗ੍ਰੰਥੀ ਸਿੰਘ ਪੰਜ ਤੋਂ ਸੱਤ ਹਜ਼ਾਰ ਰੁਪਏ ਉਹਨਾਂ ਦੀ ਜੋ ਤਨਖਾਹ ਸੀਮਤ ਹੁੰਦੀ ਹੈ, ਤੇ ਦੂਜੇ ਪਾਸੇ ਜੋ ਮੌਲਵੀ ਪਾਦਰੀ ਹੈ ਕਰੋੜਾਂ ਰੁਪਇਆਂ ਦੀਆਂ ਗੱਡੀਆਂ 'ਚ ਸਫ਼ਰ ਕਰਦੇ ਨੇ, ਤੇ ਜੋ ਕਮੇਟੀਆਂ ਨੇ ਉਹ ਸਤਿਕਾਰ ਸਹੂਲਤ ਨਹੀਂ ਦਿੰਦੀਆਂ। ਹੁਣ ਜਦੋਂ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਉਸ ਦੇ ਪਿਤਾ ਦੀ ਮੌਤ ਹੋ ਗਈ ਤਾਂ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਲਈ ਸੁਰਜੀਤ ਸਿੰਘ ਨੇ। ਪਿੰਡ ਵਾਸੀਆਂ ਨੇ ਉਸ ਦੇ ਲਗਨ ਦੀ ਸ਼ਲਾਘਾ ਕੀਤੀ। ਸਵੇਰੇ ਉੱਠਦਾ, ਗੁਰਦੁਆਰੇ ਦੀ ਸਫਾਈ ਕਰਦਾ, ਪ੍ਰਕਾਸ਼ ਕਰਦਾ, ਸੰਗਤ ਨੂੰ ਗੁਰਬਾਣੀ ਦਾ ਅਰਥ ਸਮਝਾਉਂਦਾ। ਉਸ ਦੀ ਜ਼ਿੰਦਗੀ ਦਾ ਇੱਕੋ ਇੱਕ ਮਕਸਦ ਸੀ, ਗੁਰੂ ਦੀ ਸੇਵਾ, ਸੰਗਤ ਦੀ ਸੇਵਾ। ਗੁਰਬਾਣੀ ਦੇ ਵਿੱਚ ਇੱਕ ਤੁਕ ਆਉਂਦੀ ਹੈ ਜੋ ਅਕਸਰ ਹੀ ਆਪਾਂ ਪੜ੍ਹਦੇ ਰਹਿੰਦੇ ਹਾਂ ਕਿ ਸਤਿਗੁਰ ਸੇਵੈ ਸੋ ਸੁਖ ਪਾਵੈ, ਜਿਸ ਕੋ ਕਰਮ ਪ੍ਰਾਪਤ ਹੋਏ। ਜੋ ਸਤਿਗੁਰ ਦੀ ਸੇਵਾ ਕਰਦਾ ਹੈ ਉਹੀ ਸੁੱਖ ਪ੍ਰਾਪਤ ਕਰਦਾ ਜੇਕਰ ਉਸ ਨੂੰ ਗੁਰੂ ਦੀ ਮਿਹਰ ਹੋਵੇ। ਸੁਰਜੀਤ ਸਿੰਘ ਦੀ ਜ਼ਿੰਦਗੀ ਦੇ ਵਿੱਚ ਸੁੱਖ ਸੀ, ਪਰ ਇਹ ਸੁੱਖ ਸਿਰਫ ਰੂਹਾਨੀ ਸੀ। ਉਸ ਦੀ ਤਨਖਾਹ ਸੀ ਸਿਰਫ ਪੰਜ ਹਜ਼ਾਰ ਰੁਪਏ ਮਹੀਨਾ। ਇਸ ਨਾਲ ਉਸ ਦੇ ਪਰਿਵਾਰ ਦਾ ਜੋ ਗੁਜ਼ਾਰਾ ਹੈ ਬੜੇ ਹੀ ਮੁਸ਼ਕਲ ਨਾਲ ਹੁੰਦਾ ਸੀ, ਪਰ ਉਸ ਦੀ ਆਸਥਾ ਅਤੇ ਗੁਰੂ ਪ੍ਰਤੀ ਸਮਰਪਣ ਨੇ ਉਸ ਨੂੰ ਕਦੇ ਸ਼ਿਕਾਇਤ ਨਹੀਂ ਕਰਨ ਦਿੱਤੀ। ਸੁਰਜੀਤ ਸਿੰਘ ਦੀ ਜ਼ਿੰਦਗੀ ਉਦੋਂ ਬਦਲਣੀ ਸ਼ੁਰੂ ਹੋਈ ਜਦੋਂ ਉਸ ਦੀ ਪਤਨੀ ਕੁਲਵੰਤ ਕੌਰ ਗੰਭੀਰ ਬਿਮਾਰੀ ਦਾ ਸ਼ਿਕਾਰ ਹੋਈ। ਕੁਲਵੰਤ ਕੌਰ ਜੋ ਸੁਰਜੀਤ ਸਿੰਘ ਦੀ ਜ਼ਿੰਦਗੀ ਦੀ ਸਾਥੀ ਸੀ, ਉਸ ਦੀ ਸਭ ਤੋਂ ਵੱਡੀ ਤਾਕਤ ਸੀ। ਉਹ ਵੀ ਗੁਰਦੁਆਰੇ ਵਿੱਚ ਸੇਵਾ ਕਰਦੀ, ਸੰਗਤ ਨੂੰ ਲੰਗਰ ਛਕਾਉਂਦੀ ਅਤੇ ਸੁਰਜੀਤ ਸਿੰਘ ਦੀ ਹਰ ਮੁਸ਼ਕਿਲ ਵਿੱਚ ਉਸ ਦਾ ਸਾਥ ਦਿੰਦੀ। ਪਰ ਜਦੋਂ ਉਸ ਦੀ ਸਿਹਤ ਅਚਾਨਕ ਵਿਗੜ ਗਈ, ਸੁਰਜੀਤ ਸਿੰਘ ਦੀ ਜ਼ਿੰਦਗੀ ਵਿੱਚ ਇੱਕ ਅਜੀਬ ਜਿਹੀ ਖਾਮੋਸ਼ੀ ਛਾ ਗਈ। ਡਾਕਟਰਾਂ ਨੇ ਦੱਸਿਆ ਕਿ ਕੁਲਵੰਤ ਕੌਰ ਨੂੰ ਇੱਕ ਅਜਿਹੀ ਬਿਮਾਰੀ ਹੈ ਜਿਸ ਦੇ ਇਲਾਜ ਲਈ ਵੱਡੀ ਰਕਮ ਦੀ ਲੋੜ ਹੈ। ਸੁਰਜੀਤ ਸਿੰਘ ਨੇ ਆਪਣੀ ਸਾਰੀ ਜਮ੍ਹਾਂ ਪੂੰਜੀ ਖਰਚ ਕਰ ਦਿੱਤੀ, ਪਰ ਇਹ ਕਾਫੀ ਨਹੀਂ ਸੀ। ਉਸਨੇ ਗੁਰਦੁਆਰੇ ਦੀ ਕਮੇਟੀ ਕੋਲ ਮਦਦ ਮੰਗੀ। ਉਸਨੇ ਕਮੇਟੀ ਦੇ ਪ੍ਰਧਾਨ ਨੂੰ ਕਿਹਾ, ਸਰਦਾਰ ਜੀ, ਮੇਰੀ ਪਤਨੀ ਦੀ ਜਾਨ ਬਚਾਉਣ ਦੇ ਲਈ ਮੇਰੀ ਮਦਦ ਕਰੋ। ਮੈਂ ਪਿਛਲੇ ਪੰਦਰਾਂ ਸਾਲਾਂ ਤੋਂ ਗੁਰੂ ਘਰ ਦੀ ਸੇਵਾ ਕੀਤੀ, ਕਦੇ ਕੁਝ ਨਹੀਂ ਮੰਗਿਆ। ਅੱਜ ਮੇਰੀ ਪਤਨੀ ਦੀ ਸਿਹਤ ਦੀ ਖਾਤਰ ਮਦਦ ਦੀ ਲੋੜ ਹੈ। ਪਰ ਕਮੇਟੀ ਦਾ ਜਵਾਬ ਸੀ ਕਿ ਸੁਰਜੀਤ ਸਿੰਘ, ਸਾਨੂੰ ਅਫਸੋਸ ਹੈ, ਪਰ ਗੁਰਦੁਆਰੇ ਦੇ ਫੰਡ ਵਿੱਚ ਅਸੀਂ ਤੈਨੂੰ ਇਸ ਤਰ੍ਹਾਂ ਮਦਦ ਨਹੀਂ ਕਰ ਸਕਦੇ। ਤੁਹਾਨੂੰ ਪੰਜ ਹਜ਼ਾਰ ਰੁਪਏ ਮਹੀਨਾ ਮਿਲਦਾ ਹੈ, ਉਸੇ ਨਾਲ ਗੁਜ਼ਾਰਾ ਕਰੋ। ਇਹ ਸੁਣ ਕੇ ਸੁਰਜੀਤ ਸਿੰਘ ਦਾ ਦਿਲ ਟੁੱਟ ਗਿਆ। ਉਸਨੇ ਸੋਚਿਆ ਕਿ ਪੰਦਰਾਂ ਸਾਲ ਸੇਵਾ ਦਾ ਇਹ ਸਿਲਾ, ਜਿਸ ਗੁਰੂ ਘਰ ਲਈ ਮੈਂ ਆਪਣੀ ਜ਼ਿੰਦਗੀ ਸਮਰਪਿਤ ਕੀਤੀ, ਤੇ ਅੱਜ ਮੇਰੀ ਪਤਨੀ ਦੀ ਜਾਨ ਵੀ ਨਹੀਂ ਬਚਾ ਸਕਦਾ। ਸੁਰਜੀਤ ਸਿੰਘ ਨੇ ਹਾਰ ਨਹੀਂ ਮੰਨੀ। ਉਸਨੇ ਦੂਜੇ ਗੁਰਦੁਆਰੇ ਜਾ ਕੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਉਹ ਸੋਚਦਾ ਸੀ ਕਿ ਸ਼ਾਇਦ ਕਿਤੇ ਹੋਰ ਜਾ ਕੇ ਉਸ ਨੂੰ ਬਿਹਤਰ ਤਨਖਾਹ ਮਿਲ ਜਾਵੇ, ਪਰ ਹਰ ਜਗ੍ਹਾ ਸਥਿਤੀ ਇੱਕੋ ਜਿਹੀ ਸੀ। ਕੁਝ ਗੁਰਦੁਆਰਿਆਂ ਵਿੱਚ ਉਸ ਨੂੰ ਸੱਤ ਹਜ਼ਾਰ ਰੁਪਏ ਦੀ ਪੇਸ਼ਕਸ਼ ਕੀਤੀ, ਪਰ ਇਹ ਵੀ ਉਸ ਦੀ ਪਤਨੀ ਦੇ ਇਲਾਜ ਲਈ ਕਾਫੀ ਨਹੀਂ ਸੀ। ਉਸ ਦੀ ਰੂਹ ਉੱਤੇ ਇੱਕ ਅਜੀਬ ਬੋਝ ਸੀ। ਉਹ ਸੋਚਦਾ ਕਿ ਮੈਂ ਗੁਰੂ ਦੀ ਸੇਵਾ ਕਰਦਾ ਹਾਂ, ਪਰ ਮੇਰਾ ਪਰਿਵਾਰ ਭੁੱਖਾ ਮਰ ਰਿਹਾ ਹੈ, ਮੈਂ ਕੀ ਕਰਾਂ। ਇੱਕ ਦਿਨ ਜਦੋਂ ਇੱਕ ਸ਼ਹਿਰੀ ਗੁਰਦੁਆਰੇ ਵਿੱਚ ਸੇਵਾ ਕਰਨ ਗਿਆ ਤਾਂ ਉਸ ਦੀ ਮੁਲਾਕਾਤ ਇੱਕ ਅਜਿਹੇ ਵਿਅਕਤੀ ਨਾਲ ਹੋਈ ਜਿਸ ਨੇ ਉਸ ਦੀ ਜ਼ਿੰਦਗੀ ਦਾ ਰਾਹ ਬਦਲ ਦਿੱਤਾ। ਉਹ ਵਿਅਕਤੀ ਸੁਰਜੀਤ ਸਿੰਘ ਨੂੰ ਸਿੱਖ ਧਰਮ ਵਿੱਚ ਰਹਿ ਕੇ ਕੁਝ ਨਹੀਂ ਕਮਾ ਸਕੇਗਾ, ਤੇਰੀ ਸੇਵਾ ਵੀ ਕੋਈ ਕਦਰ ਨਹੀਂ ਹੈ, ਤੂੰ ਚਰਚ ਵਿੱਚ ਸੇਵਾ ਕਰ, ਉੱਥੇ ਤੈਨੂੰ ਚੰਗੀ ਤਨਖਾਹ ਮਿਲੇਗੀ ਅਤੇ ਤੇਰੀ ਪਤਨੀ ਦਾ ਇਲਾਜ ਵੀ ਹੋ ਸਕੇਗਾ। ਸੁਰਜੀਤ ਸਿੰਘ ਦੇ ਦਿਲ ਵਿੱਚ ਇਹ ਸ਼ਬਦ ਗੂੰਜਣ ਲੱਗੇ। ਉਸਨੇ ਸੋਚਿਆ ਕਿ ਮੈਂ ਆਪਣੇ ਗੁਰੂ ਨੂੰ ਛੱਡ ਸਕਦਾ ਹਾਂ, ਪਰ ਜੇ ਮੇਰੀ ਪਤਨੀ ਮਰ ਗਈ ਤਾਂ ਮੇਰੀ ਸੇਵਾ ਦਾ ਕੀ ਮੁੱਲ। ਪਰ ਉਸ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਮਜਬੂਰੀ ਨੇ ਉਸ ਨੂੰ ਅਜਿਹੇ ਰਾਹ ਤੇ ਧੱਕ ਦਿੱਤਾ ਜਿਸ ਦੀ ਜ਼ਿੰਦਗੀ ਉਸ ਦੀ ਕਲਪਨਾ ਵੀ ਨਹੀਂ ਕਰ ਸਕਦੀ ਸੀ। ਸੁਰਜੀਤ ਸਿੰਘ ਨੇ ਆਪਣੇ ਕੇਸ ਕਟਵਾ ਦਿੱਤੇ। ਇਹ ਉਸ ਦੀ ਜ਼ਿੰਦਗੀ ਦਾ ਸਭ ਤੋਂ ਮੁਸ਼ਕਲ ਫੈਸਲਾ ਸੀ। ਉਸ ਦੇ ਹੱਥ ਕੰਬ ਰਹੇ ਸਨ। ਜਦੋਂ ਉਸਨੇ ਪਹਿਲੀ ਵਾਰ ਆਪਣੀ ਦਸਤਾਰ ਨੂੰ ਹੱਥ ਲਾਇਆ ਤਾਂ ਰੂਹ ਚੀਕ ਰਹੀ ਸੀ, ਪਰ ਉਸ ਦੀ ਪਤਨੀ ਦੀ ਸਿਹਤ ਦੀ ਚਿੰਤਾ ਨੇ ਉਸ ਨੂੰ ਮਜਬੂਰ ਕਰ ਦਿੱਤਾ। ਉਸਨੇ ਚਰਚ ਵਿੱਚ ਸੇਵਾ ਸ਼ੁਰੂ ਕਰ ਦਿੱਤੀ, ਜਿੱਥੇ ਉਸ ਨੂੰ ਵੀਹ ਹਜ਼ਾਰ ਰੁਪਏ ਮਹੀਨਾ ਮਿਲਣ ਲੱਗੇ। ਉਸ ਦੀ ਪਤਨੀ ਦਾ ਇਲਾਜ ਖਰਚਾ ਕਿਸੇ ਹੱਦ ਤੱਕ ਪੂਰਾ ਹੋਣ ਲੱਗਾ। ਚਰਚ ਦਾ ਮਾਹੌਲ ਸੁਰਜੀਤ ਦੇ ਲਈ ਨਵਾਂ ਸੀ। ਮੋਮਬੱਤੀਆਂ, ਸ਼ਮਸੇ ਦੀ ਧੁਨ ਅਤੇ ਸੰਗਤ ਦੀ ਸ਼ਾਂਤੀ, ਪਰ ਉਸ ਦੀ ਆਵਾਜ਼ ਵਿੱਚ ਉਹੀ ਮਿਠਾਸ ਸੀ ਜੋ ਗੁਰਬਾਣੀ ਪੜ੍ਹਦੇ ਸਮੇਂ ਸੀ। ਸੰਗਤ ਉਸ ਨੂੰ ਸ਼ਬਦਾਂ ਦੇ ਵਿੱਚ ਉਸ ਤੇ ਖੋ ਜਾਂਦੀ, ਪਰ ਸੁਰਜੀਤ ਸਿੰਘ ਦੇ ਦਿਲ ਵਿੱਚ ਖਾਲੀਪਨ ਸੀ। ਉਹ ਸੋਚਦਾ ਸੀ ਕਿ ਮੈਂ ਗੁਰੂ ਤੋਂ ਬੇਮੁਖ ਹੋ ਗਿਆ ਹਾਂ, ਕੀ ਮੈਂ ਆਪਣੀ ਵਿਰਾਸਤ ਭੁੱਲ ਗਿਆ ਹਾਂ। ਸੁਰਜੀਤ ਸਿੰਘ ਦੀ ਜ਼ਿੰਦਗੀ ਵਿੱਚ ਸਕੂਨ ਨਹੀਂ ਸੀ। ਉਸ ਦੀ ਪਤਨੀ ਦੀ ਸਿਹਤ ਕੁਝ ਬਿਹਤਰ ਹੋਈ, ਪਰ ਇੱਕ ਨਵੀਂ ਮੁਸੀਬਤ ਨੇ ਦਸਤਕ ਦਿੱਤੀ। ਉਸ ਦਾ ਇਕਲੌਤਾ ਪੁੱਤਰ ਹਰਪ੍ਰੀਤ, ਜੋ ਸਿਰਫ ਸੋਲਾਂ ਸਾਲ ਦਾ ਸੀ, ਇੱਕ ਸੜਕ ਹਾਦਸੇ ਦਾ ਸ਼ਿਕਾਰ ਹੋਇਆ।
ਹਾਲਤ ਗੰਭੀਰ ਸੀ ਅਤੇ ਡਾਕਟਰਾਂ ਨੇ ਕਿਹਾ ਕਿ ਉਸ ਦੇ ਇਲਾਜ ਲਈ ਵਿਦੇਸ਼ ਜਾਣ ਦੀ ਲੋੜ ਹੈ। ਸੁਰਜੀਤ ਸਿੰਘ ਨੇ ਸਾਰੇ ਹਸਪਤਾਲ ਦੇ ਦਰਵਾਜ਼ੇ ਖੜਖੜਾਏ, ਚੰਡੀਗੜ੍ਹ ਦੇ ਪੀਜੀਆਈ ਤੋਂ ਲੈ ਕੇ ਵਿਦੇਸ਼ੀ ਹਸਪਤਾਲਾਂ ਤੱਕ, ਪਰ ਕਿਤੇ ਵੀ ਇਲਾਜ ਨਾ ਹੋ ਸਕਿਆ। ਇੱਕ ਦਿਨ ਇੱਕ ਪੁਰਾਣੇ ਸਾਥੀ ਨੇ ਸੁਰਜੀਤ ਨੂੰ ਕਿਹਾ, ਸੁਰਜੀਤ, ਤੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾ, ਉੱਥੇ ਜਾ ਕੇ ਅਰਦਾਸ ਕਰ, ਗੁਰੂ ਸਾਹਿਬ ਸਭ ਦੀ ਸੁਣਦੇ ਨੇ। ਪਰ ਸੁਰਜੀਤ ਸਿੰਘ ਦੇ ਦਿਲ ਵਿੱਚ ਇੱਕ ਡਰ ਸੀ। ਉਸਨੇ ਸੋਚਿਆ ਕਿ ਮੈਂ ਕੇਸ ਕਟਵਾ ਦਿੱਤੇ ਹਨ, ਗੁਰੂ ਘਰ ਤੋਂ ਮੂੰਹ ਮੋੜ ਲਿਆ ਹੈ, ਹੁਣ ਮੈਂ ਸ੍ਰੀ ਹਰਿਮੰਦਰ ਸਾਹਿਬ ਕਿਵੇਂ ਜਾਵਾਂ? ਮੈਂ ਤਾਂ ਗੁਰੂ ਤੋਂ ਬੇਮੁਖ ਹੋ ਚੁੱਕਿਆ ਹਾਂ। ਪਰ ਉਸ ਦੇ ਸਾਥੀ ਨੇ ਕਿਹਾ, ਸੁਰਜੀਤ, ਗੁਰੂ ਸਾਹਿਬ ਕਦੇ ਵੀ ਆਪਣੇ ਸੇਵਕਾਂ ਨੂੰ ਨਹੀਂ ਛੱਡਦੇ। ਗੁਰਬਾਣੀ ਕਹਿੰਦੀ ਹੈ, ਗੁਰੂ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਗੁਰੂ ਸਦਾ ਮੇਰੇ ਨਾਲ ਹੈ, ਉਸ ਨੂੰ ਸਿਮਰਨ ਕਰਕੇ ਸਦਾ ਯਾਦ ਰੱਖ। ਸੁਰਜੀਤ ਸਿੰਘ ਦੀ ਰੂਹ ਵਿੱਚ ਇੱਕ ਜੰਗ ਸੀ। ਉਸ ਦਾ ਦਿਲ ਚਾਹੁੰਦਾ ਸੀ ਕਿ ਸ੍ਰੀ ਹਰਿਮੰਦਰ ਸਾਹਿਬ ਜਾਵੇ, ਪਰ ਉਸ ਦਾ ਮਨ ਉਸ ਨੂੰ ਰੋਕ ਰਿਹਾ ਸੀ। ਆਖਰਕਾਰ ਆਪਣੇ ਪੁੱਤਰ ਦੀ ਜਾਨ ਬਚਾਉਣ ਦੀ ਉਮੀਦ ਵਿੱਚ ਉਸ ਨੇ ਅੰਮ੍ਰਿਤਸਰ ਦਾ ਸਫ਼ਰ ਸ਼ੁਰੂ ਕੀਤਾ। ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸੁਨਹਿਰੀ ਗੁੰਬਦ ਨੂੰ ਦੇਖਦਾ ਹੈ ਤਾਂ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ ਅਤੇ ਉਸ ਨੇ ਸਰੋਵਰ ਵਿੱਚ ਇਸ਼ਨਾਨ ਕੀਤਾ ਤੇ ਗੁਰੂ ਸਾਹਿਬ ਦੇ ਸਾਹਮਣੇ ਅਰਦਾਸ ਕੀਤੀ। ਉਹ ਅਰਦਾਸ ਸੀ, ਹੇ ਗੁਰੂ ਸਾਹਿਬ, ਮੈਂ ਤੁਹਾਡੇ ਤੋਂ ਮੂੰਹ ਮੋੜਿਆ, ਪਰ ਤੁਸੀਂ ਮੇਰੇ ਪੁੱਤਰ ਦੀ ਜਾਨ ਬਚਾਓ। ਮੈਂ ਜਾਣਦਾ ਹਾਂ ਕਿ ਮੈਂ ਗੁਨਾਹਗਾਰ ਹਾਂ, ਪਰ ਤੁਸੀਂ ਤਾਂ ਦਇਆ ਦੇ ਸਾਗਰ ਹੋ। ਉਸ ਦੀ ਅਰਦਾਸ ਸੁਣੀ ਗਈ। ਸ੍ਰੀ ਹਰਿਮੰਦਰ ਸਾਹਿਬ ਦੀ ਸੇਵਾ ਵਿੱਚ ਰੁੱਝੇ ਇੱਕ ਸੇਵਕ ਨੇ ਸੁਰਜੀਤ ਸਿੰਘ ਦੀ ਕਹਾਣੀ ਸੁਣੀ ਅਤੇ ਉਸ ਦੀ ਮਦਦ ਦੇ ਲਈ ਅੱਗੇ ਆਇਆ। ਹਰਪ੍ਰੀਤ ਦਾ ਇਲਾਜ ਸੰਭਵ ਹੋਇਆ ਅਤੇ ਸੁਰਜੀਤ ਸਿੰਘ ਦੀ ਜ਼ਿੰਦਗੀ ਵਿੱਚ ਇੱਕ ਵਾਰ ਫਿਰ ਗੁਰੂ ਦੇ ਮਿਹਰ ਦੀ ਰੋਸ਼ਨੀ ਆਈ। ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਮਜਬੂਰੀਆਂ ਕਿਸੇ ਨੂੰ ਵੀ ਗੁਰੂ ਤੋਂ ਦੂਰ ਕਰ ਸਕਦੀਆਂ ਹਨ, ਪਰ ਗੁਰੂ ਦੀ ਮਿਹਰ ਸਦਾ ਸੇਵਕ ਦੇ ਨਾਲ ਹੀ ਹੁੰਦੀ ਹੈ। ਸਮਾਜ ਨੂੰ ਆਪਣੇ ਸੇਵਕਾਂ ਦੀ ਕਦਰ ਕਰਨੀ ਚਾਹੀਦੀ ਹੈ, ਗ੍ਰੰਥੀ ਸਿੰਘਾਂ ਦੀ ਕਦਰ ਕਰਨੀ ਚਾਹੀਦੀ ਹੈ, ਤਾਂ ਜੋ ਸੁਰਜੀਤ ਸਿੰਘ ਦੇ ਵਾਂਗ ਕੋਈ ਐਡਾ ਵੱਡਾ ਫੈਸਲਾ ਨਾ ਲੈ ਸਕੇ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਗੁਰਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।